ਮੁੱਖ ਮੰਤਰੀ ਪੰਜਾਬ ਮਾਨਯੋਗ ਭਗਵੰਤ ਸਿੰਘ ਮਾਨ ਜੀ ਦਾ ਕੋਟ-ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਹਲਕੇ ਦੇ ਵਿੱਚ ਆ ਕੇ ਸਾਡਾ ਮਾਣ ਵਧਾਇਆ। ਇੱਥੇ ਦੀ ਸੰਗਤ ਨਾਲ ਦਰਸ਼ਨ ਕੀਤੇ ਨੇ, ਉਹਨਾਂ ਨਾਲ ਰੂਬਰੂ ਹੋਏ ਨੇ। ਅਮਰਗੜ੍ਹ ਹਲਕੇ ਦੇ ਵਿੱਚ ਸਾਡੇ ਪ੍ਰੋਜੈਕਟ ਜਿਹੜੇ ਕਰੀਬ ਕੰਪਲੀਟ ਹੋ ਚੁੱਕੇ ਨੇ, ਜਿਹਦੇ ਵਿੱਚੋਂ ਬਹੁਤ ਸਾਰੇ ਜਿਵੇਂ ਇਰੀਗੇਸ਼ਨ ਦਾ ਉਹ ਹਜੇ ਵੀ ਚੱਲ ਰਿਹਾ ਤੇ ਜਿਹਦੇ ਵਿੱਚ ਕਈ ਮਾਈਨਰ ਤੇ ਪਾਈਪਲਾਈਨਾਂ ਦਾ ਕੰਮ ਚੱਲ ਰਿਹਾ। ਵੀ ਆਮ ਆਦਮੀ ਪਾਰਟੀ ਲੋਕਾਂ ਦੀ ਅੱਜ ਤੱਕ ਦੀ ਸਭ ਤੋਂ ਵੱਧ ਹਿਤੈਸ਼ੀ ਪਾਰਟੀ ਆ। ਜਿਹੜੇ ਕੰਮ 17 ਸਾਲਾਂ ਦੇ ਰੁਕੇ ਹੋਏ ਤੇ ਉਹ ਆਮ ਆਦਮੀ ਪਾਰਟੀ ਕਰ ਰਹੀ ਆ।
Jujhar Times ਦੇਖ ਰਹੇ ਪਿਆਰੇ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਲੇਰਕੋਟਲਾ ਤੋਂ ਜ਼ਿਲ੍ਹਾ ਇੰਚਾਰਜ ਕੁਲਵੰਤ ਸਿੰਘ ਮੋਹਾਲੀ। ਅੱਜ ਅਸੀਂ ਤੁਹਾਡੀ ਇੱਕ ਇਹੋ ਜਿਹੇ ਮੁੱਦੇ ਤੇ ਗੱਲ ਕਰਾ ਦਿੰਦੇ ਹਾਂ ਕਿ ਜਿਵੇਂ ਕਿ ਪਿਛਲੇ ਦਿਨੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਮਰਗੜ੍ਹ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਨ ਲਈ ਵਿਸ਼ੇਸ਼ ਤੌਰ ਤੇ ਪਹੁੰਚੇ, ਜਿੱਥੇ ਉਹਨਾਂ ਨੇ ਅਮਰਗੜ੍ਹ ਤੇ ਅਹਿਮਦਗੜ੍ਹ ਵਿੱਚ ਸਬ ਡਿਵੀਜ਼ਨ ਪੱਧਰ ਦੇ ਜਿਹੜੇ ਦਫ਼ਤਰ ਸੀਗੇ, ਤਹਿਸੀਲ ਕੰਪਲੈਕਸ, ਉਹਨਾਂ ਦਾ ਵੀ ਉਦਘਾਟਨ ਕੀਤਾ ਹੈ। ਉਹਦੇ ਨਾਲ ਹੀ ਉਹਨਾਂ ਨੇ ਬਹੁਤ ਸਾਰੇ ਵਿਕਾਸ ਕਾਰਜਾਂ ਦਾ ਵੀ ਜਿਹੜਾ ਐਲਾਨ ਕੀਤਾ। ਇਸ ਦੇ ਨਾਲ ਹੀ ਹਲਕਾ ਵਿਧਾਇਕ ਅਮਰਗੜ੍ਹ ਪ੍ਰੋਫੈਸਰ ਜਸਵੰਤ ਸਿੰਘ ਗੱਜਣਮਾਜਰਾ ਨੇ ਉਹਨਾਂ ਅੱਗੇ ਅਮਰਗੜ੍ਹ ਅਤੇ ਅਹਿਮਦਗੜ੍ਹ ਦੇ ਜੋ CHC ਨੇ, ਉਹਨਾਂ ਨੂੰ SDH sub division hospital ਬਣਾਉਣ ਲਈ ਮੁੱਖ ਮੰਤਰੀ ਸਾਹਿਬ ਅੱਗੇ ਮੰਗ ਰੱਖੀ, ਜਿਨ੍ਹਾਂ ਨੂੰ ਉਹਨਾਂ ਨੇ ਤੁਰੰਤ ਪ੍ਰਵਾਨ ਕਰਕੇ ਇਹਨਾਂ ਨੂੰ ਬਣਾਉਣ ਦਾ ਐਲਾਨ ਕੀਤਾ। ਇਸ ਸੰਬੰਧੀ ਹਲਕਾ ਅਮਰਗੜ੍ਹ ਦੇ ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਗੱਜਣਮਾਜਰਾ ਨੇ ਮੁੱਖ ਮੰਤਰੀ ਸਮੇਤ ਆਈਆਂ ਸ਼ਖਸੀਅਤਾਂ ਦਾ ਧੰਨਵਾਦ ਕਰਨ ਲਈ ਅਮਰਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ। ਤੁਹਾਡੇ ਨਾਲ ਉਹਨਾਂ ਦੀ ਵਿਸ਼ੇਸ਼ ਤੌਰ ਤੇ ਗੱਲਬਾਤ ਕਰਾ ਰਿਹਾ। ਦੇਖਦੇ ਰਹੋ Jujhar Times.
ਸਭ ਤੋਂ ਪਹਿਲਾਂ ਤਾਂ ਮੈਂ ਮੁੱਖ ਮੰਤਰੀ ਪੰਜਾਬ ਮਾਨਯੋਗ ਭਗਵੰਤ ਸਿੰਘ ਮਾਨ ਜੀ ਦਾ ਕੋਟ-ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਹਲਕੇ ਦੇ ਵਿੱਚ ਆ ਕੇ ਸਾਡਾ ਮਾਣ ਵਧਾਇਆ। ਇੱਥੇ ਦੀ ਸੰਗਤ ਨਾਲ ਦਰਸ਼ਨ ਕੀਤੇ ਨੇ, ਉਹਨਾਂ ਨਾਲ ਰੂਬਰੂ ਹੋਏ ਨੇ। ਮੈਂ ਦੂਜਾ ਸਾਡੇ ਇਲਾਕੇ ਦੀ ਸਾਰੀ ਸਮੂਹ ਸਾਧ ਸੰਗਤ, ਬੱਚੇ, ਬੀਬੀਆਂ, ਭੈਣਾਂ, ਸਰਪੰਚ, ਪੰਚ, ਚੇਅਰਮੈਨ, ਪ੍ਰਧਾਨ ਤੇ ਜਿੰਨੇ ਵੀ ਹਲਕੇ ਦੇ ਮੋਹਤਬਰ ਸੱਜਣ, ਜਿੰਨੇ ਵੀ ਵਰਕਰ ਆਮ ਆਦਮੀ ਪਾਰਟੀ ਦੇ ਦਰਜਾ ਬਰ ਦਰਜਾ ਸਾਰੇ ਵਲੰਟੀਅਰ ਸਾਹਿਬਾਨਾਂ ਦਾ ਮੈਂ ਕੋਟ ਕੋਟ ਧੰਨਵਾਦ ਕਰਦਾ, ਕਿਉਂਕਿ ਐਡੇ ਵੱਡੇ ਸਮਾਗਮ ਕੋਈ ਕਿਸੇ ਇੱਕ ਵਿਅਕਤੀ ਦਾ ਨਹੀਂ ਹੁੰਦਾ। ਇਹ ਤਾਂ ਪਾਰਟੀ ਦਾ ਤੇ ਸਰਕਾਰ ਦਾ ਸਮਾਗਮ ਸੀ, ਜਿਹਦੇ ਵਿੱਚ ਮਤਲਬ ਇੰਨੇ ਵੱਡੇ ਭਾਰੀ ਇਕੱਠ ਦੇ ਵਿੱਚ ਇੱਕ ਹਲਕੇ ਦੇ ਵਿੱਚੋਂ ਸੰਗਤ ਦਾ ਆ ਕੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਵਿਚਾਰ ਸੁਣਨੇ, ਇੱਕ ਆਮ ਆਦਮੀ ਪਾਰਟੀ ਦੀ ਇੱਕ ਬਹੁਤ ਵੱਡੀ ਲੋਕਾਂ ਦੇ ਵਿੱਚ ਵਿਸ਼ਵਾਸ ਦੀ ਇੱਕ ਆਸ ਕਿਰਨ ਹੈ ਇਹ, ਕਿਉਂਕਿ ਸਾਡੇ ਕੰਮਾਂ ਤੇ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸੋਚ ਤੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਮੋਹਰ ਲਾਈ ਹੈ, ਜਿਹੜੇ ਲੋਕਾਂ ਦੇ ਜਨਤਕ ਕੰਮ ਇੰਨੇ ਤੇਜ਼ੀ ਦੇ ਨਾਲ ਹੋ ਰਹੇ ਨੇ, ਜਿਹਦੇ ਵਿੱਚੋਂ ਬੜੇ ਵੱਡੇ ਲੋਕਾਂ ਦੇ ਹਿੱਤਾਂ ਦੇ ਕੰਮ ਨੇ, ਜਿਵੇਂ ਪੂਰੇ ਪੰਜਾਬ ਦੇ ਵਿੱਚ 10 ਲੱਖ ਦਾ ਬੀਮਾ ਯੋਜਨਾ ਆਈ ਆ ਕਿ ਹਰ ਪਰਿਵਾਰ ਨੂੰ ਮਿਲੇਗਾ। ਤੇ ਉਸ ਤੋਂ ਬਿਨਾਂ ਜਿਹੜੀਆਂ ਅਸੀਂ ਅਨੇਕਾਂ ਹੀ ਯੋਜਨਾ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਸੰਗਤ ਬਹੁਤ ਜ਼ਿਆਦਾ ਖੁਸ਼ ਆ। ਤੇ ਅਮਰਗੜ੍ਹ ਹਲਕੇ ਦੇ ਵਿੱਚ ਸਾਡੇ ਪ੍ਰੋਜੈਕਟ ਜਿਹੜੇ ਕਰੀਬ ਕੰਪਲੀਟ ਹੋ ਚੁੱਕੇ ਨੇ, ਜਿਹਦੇ ਵਿੱਚੋਂ ਬਹੁਤ ਸਾਰੇ ਜਿਵੇਂ ਇਰੀਗੇਸ਼ਨ ਦਾ, ਉਹ ਹਜੇ ਵੀ ਚੱਲ ਰਿਹਾ ਤੇ ਜਿਹਦੇ ਵਿੱਚ ਕਈ ਮਾਈਨਰ ਤੇ ਪਾਈਪਲਾਈਨਾਂ ਦਾ ਕੰਮ ਚੱਲ ਰਿਹਾ। ਤੇ ਉਹ ਤੋਂ ਬਿਨਾਂ ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਸਭ ਤੋਂ ਵੱਧ ਸਤਿਕਾਰ ਇਸ ਕਰਕੇ ਵੀ ਕਰਦਾ ਕਿਉਂਕਿ ਉਹਨਾਂ ਨੇ ਆ ਕੇ ਕੋਈ ਇਹ ਨਹੀਂ ਕਿਹਾ ਵੀ ਆਹ ਮੰਗ ਤੁਹਾਡੀ ਵੱਡੀ ਆ, ਇਹ ਮੰਗ ਮੇਰੇ ਤੋਂ ਪੂਰੀ ਨਹੀਂ ਹੋਣੀ। ਉਹਨਾਂ ਨੇ ਕਹਿ ਦਿੱਤਾ ਵੀ ਜੋ ਐਮਐਲਏ ਸਾਹਿਬ ਨੇ ਕਹਿ ਦਿੱਤਾ ਉਹ ਸਾਰੀਆਂ, ਕਿਉਂਕਿ ਅਮਰਗੜ੍ਹ ਹਲਕੇ ਸਾਡਾ ਗੁਆਂਢੀ ਹਲਕਾ ਤੇ ਉਹਦੀਆਂ ਸਾਰੀਆਂ ਮੰਗਾਂ ਪੂਰੀਆਂ ਕਰ ਦਿੱਤੀਆਂ, ਜਿਹਦੇ ਵਿੱਚ ਬਹੁਤ ਸਾਰੀਆਂ ਸੜਕਾਂ ਜਿਹੜੀਆਂ 10 ਫੁੱਟ ਤੋਂ 18 ਫੁੱਟ ਅਪਗ੍ਰੇਡ ਕਰਨ ਦੀ ਉਹਨਾਂ ਨੇ ਸਾਨੂੰ ਮਾਣ ਬਖਸ਼ਿਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹ ਤੋਂ ਇਲਾਵਾ ਅਮਰਗੜ੍ਹ ਜਿਹੜਾ ਸਾਡਾ CHC ਹਸਪਤਾਲ ਸੀ, ਉਹਨੂੰ ਸਬ ਡਿਵੀਜ਼ਨ ਹਸਪਤਾਲ ਘੋਸ਼ਿਤ ਕੀਤਾ। ਇਸੇ ਤਰੀਕੇ ਨਾਲ ਅਹਿਮਦਗੜ੍ਹ ਦਾ CHC ਹਸਪਤਾਲ ਤੋਂ ਸਬ ਡਿਵੀਜ਼ਨ ਹਸਪੀਟਲ ਜਿਹੜਾ ਸਾਡਾ ਘੋਸ਼ਿਤ ਕਰਿਆ। ਅਸੀਂ ਉਹਨਾਂ ਦੇ ਲਈ ਬਹੁਤ ਜ਼ਿਆਦਾ ਸਾਨੂੰ ਮਾਣ ਹੋਇਆ, ਕਿਉਂਕਿ ਲੋਕਾਂ ਦੇ ਦੁੱਖ ਦਰਦ ਲਈ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਜੀ ਹਰ ਵਕਤ 24 ਘੰਟੇ ਸੋਚਦੇ ਤੇ ਕੰਮ ਕਰਦੇ ਨੇ। ਅੱਜ ਵਿਸ਼ਾਲ ਰੈਲੀ ਦੇ ਵਿੱਚ ਆ ਕੇ ਲੋਕਾਂ ਨੇ ਗੱਲ ਸਿੱਧ ਕਰ ਦਿੱਤੀ ਵੀ ਆਮ ਆਦਮੀ ਪਾਰਟੀ ਲੋਕਾਂ ਦੀ ਅੱਜ ਤੱਕ ਦੀ ਸਭ ਤੋਂ ਵੱਧ ਹਿਤੈਸ਼ੀ ਪਾਰਟੀ ਆ। ਜਿਹੜੇ ਕੰਮ 17 ਸਾਲਾਂ ਦੇ ਰੁਕੇ ਹੋਏ ਤੇ ਉਹ ਆਮ ਆਦਮੀ ਪਾਰਟੀ ਕਰ ਰਹੀ ਆ। ਤੇ ਬਹੁਤ ਹੈ, ਕਿਉਂਕਿ ਇਸ ਧੰਨਵਾਦੀ ਸ਼ਬਦਾਂ ਦੇ ਵਿੱਚ ਅਸੀਂ ਉਹ ਇੰਨਾ ਵੱਡੇ ਲੇਖੇ ਨੇ ਸਰਕਾਰ ਦੇ ਕੰਮਾਂ ਦੇ ਸਾਰੇ ਨਹੀਂ ਕਰ ਸਕਦੇ। ਅੱਜ ਮੇਰੇ ਕੋਲੇ ਉਹ ਸ਼ਬਦ ਨਹੀਂ ਹੈਗੇ ਜਿਹਦੇ ਨਾਲ ਮੈਂ ਹਲਕੇ ਦੇ ਸਾਰੀ ਸੰਗਤ ਦਾ ਧੰਨਵਾਦ ਕਰ ਸਕਦਾ, ਮੁੱਖ ਮੰਤਰੀ ਜੀ ਦਾ ਧੰਨਵਾਦ ਕਰਾਂ। ਤੇ ਮੈਂ ਕਿਉਂਕਿ ਮੀਡੀਆ ਵਾਲਿਆਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਸਾਰੀ ਕਵਰੇਜ ਕਰਕੇ ਆਲ ਪੰਜਾਬ, ਆਲ ਵਰਲਡ ਤੱਕ ਇਹ ਖਬਰਾਂ ਗਈਆਂ ਨੇ ਤੇ ਮੈਨੂੰ ਬਹੁਤ ਫੋਨ ਆਏ ਨੇ, ਲੋਕਾਂ ਨੇ ਵਧਾਈਆਂ ਦਿੱਤੀਆਂ ਨੇ। ਉਹਨਾਂ ਲੋਕਾਂ ਦਾ ਜਿਹੜੇ ਦੂਰ ਬੈਠੇ ਲਾਈਵ ਦੇਖ ਰਹੇ ਤੇ ਸਾਡੇ NRI ਭਰਾ ਬਾਹਰ ਦੇਖ ਰਹੇ ਤੇ, ਉਹਨਾਂ ਨੂੰ ਵੀ ਮੈਂ ਇਸ ਸਮਾਗਮ ਦੀ ਵਧਾਈ ਦਿੰਦਾ, ਉਹਨਾਂ ਦਾ ਵੀ ਧੰਨਵਾਦ। ਚਾਹੇ ਕਿਸੇ ਵੀ ਤਰੀਕੇ ਨਾਲ ਸਾਡੇ ਸਮਾਗਮ ਦੀ ਲਾਈਵ ਸ਼ਮੂਲੀਅਤ ਕੀਤੀ ਜਾਂ ਸਾਡੀਆਂ ਖਬਰਾਂ ਦੇ ਨਾਲ ਪੜ੍ਹ ਕੇ ਸ਼ਮੂਲੀਅਤ ਕੀਤੀ, ਉਹ ਵੀ ਵਿਸ਼ਵਾਸ ਤੇ ਧਰਮ ਦੇ ਪੁੱਤ ਨੇ। ਤੇ ਅਗਲਾ ਮੈਂ ਲਾਸਟ 'ਚ ਸਾਡਾ ਐਡਮਿਨਿਸਟ੍ਰੇਟਿਵ ਡਿਸਟ੍ਰਿਕਟ, ਜਿਹਦੇ ਵਿੱਚ ਡਿਪਟੀ ਕਮਿਸ਼ਨਰ, ADC ਸਾਹਿਬ ਤੇ ਪੰਚਾਇਤੀ ਵਿਭਾਗ, ਹੋਰ ਬਹੁਤ ਵਿਭਾਗ ਨੇ, ਪੁਲਿਸ ਵਿਭਾਗ, SSP ਸਾਹਿਬ, ਦੋਨੋਂ ਸਾਡੇ SDM Ahmedgarh ਤੇ ਅਮਰਗੜ੍ਹ, ਉਹਨਾਂ ਦਾ ਵੀ ਕੋਟ ਕੋਟ ਧੰਨਵਾਦ ਆ। ਉਹਨਾਂ ਦੇ ਸਟਾਫ ਦਾ ਕੋਟ ਕੋਟ ਧੰਨਵਾਦ ਆ, ਜਿਨ੍ਹਾਂ ਨੇ ਆਪਣਾ ਨਿੱਜੀ ਫੰਕਸ਼ਨ ਸਮਝ ਕੇ ਤੇ ਇਸ ਸਮਾਗਮ ਨੂੰ ਨੇਪਰੇ ਚਾੜ੍ਹਨ ਦਾ ਯਤਨ ਕੀਤਾ। ਇਹਨਾਂ ਸ਼ਬਦਾਂ ਨਾਲ ਮੈਂ ਦੁਬਾਰਾ ਫੇਰ ਸਾਰੀ ਸੰਗਤ ਦਾ ਕੋਟ ਕੋਟ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਉਹ ਜਿਹੜੀਆਂ ਮੰਗਾਂ ਮੇਰੀਆਂ ਪਹਿਲਾਂ ਹੋਈਆਂ ਨੇ, ਉਹ ਜਦੋਂ ਹੁਣ ਤੁਹਾਡੇ ਕੋਲੇ ਉਹਦਾ ਸਰਵੇ ਵੀ ਹੋ ਗਿਆ ਤੇ ਨੈਕਸਟ ਪ੍ਰੋਸੈਸ ਨੇ ਨਾ, ਤੇ ਜਿਹੜੀ ਪਬਲਿਕ ਨੂੰ ਜਦੋਂ ਕੋਈ ਚੀਜ਼ ਡਿਲੀਵਰ ਹੁੰਦੀ ਆ ਫਿਰ ਹੀ ਪਤਾ ਲੱਗਦਾ, ਕਿਉਂਕਿ ਜਿਹੜੀ ਅੰਡਰ ਪ੍ਰੋਸੈਸ ਹੁੰਦੀ ਆ ਉਹ ਤੋਂ ਪਹਿਲਾਂ ਨਹੀਂ ਲੱਗਦਾ।
ਜਿਹੜੀ ਪ੍ਰੋਸੈਸ 'ਚ ਹੈਗੀ ਆ ਬਾਈ?
ਹਾਂਜੀ, ਬਿਲਕੁਲ। ਲੈ ਪ੍ਰੋਸੈਸ 'ਚ ਕਿਉਂ ਆ? ਅੱਜ ਵੀ ਮੈਡਮ ਪਟਿਆਲੇ ਗਏ ਨੇ ਤੇ ਬਹੁਤ ਜਲਦੀ ਐਸਡੀਐਮ ਕੋਲੇ ਲੈਂਡ ਐਕੁਜੀਸ਼ਨ ਲਈ ਉਹ ਪਹੁੰਚ ਜਾਊਗਾ। ਤੇ ਮੈਨੂੰ ਇੱਕ ਗੱਲ ਦਾ ਬੜਾ ਵੀ ਬਹੁਤ ਸਾਰੇ ਸੱਜਣ ਐਦਾਂ ਵੀ ਸੋਚਦੇ ਨੇ ਵੀ ਬਹੁਤ ਕੋਈ ਐਦਾਂ ਦੀ ਜਿਹੜੀ ਚੀਜ਼ ਪ੍ਰੈਕਟੀਕਲੀ ਲੋਕਾਂ ਦੇ ਹਿੱਤ 'ਚ ਹੁੰਦੀ ਆ, ਉਹ ਸਾਰੀਆਂ ਐਮਐਲਏ ਗੱਜਣਮਾਜਰਾ ਹਲਕੇ ਦੀਆਂ ਕਰ ਰਿਹਾ। ਜਿਹੜੇ ਹਵਾਈ ਕਿਲੇ ਦੂਜੀਆਂ ਪਾਰਟੀਆਂ ਵਾਲੇ ਬਣਾਉਂਦੇ ਨੇ, ਐਦਾਂ ਦੀਆਂ ਗੱਲਾਂ ਕਰਦੇ ਹੁੰਦੇ ਨੇ, ਮੈਂ ਸਮਝਦਾ ਵੀ ਉਹ ਮਨਾਰੀ ਲਾਲ ਵਾਲੇ ਸੁਪਨੇ ਦੇਖਣੇ ਛੱਡ ਦੇਣ। ਉਹਨਾਂ ਦੀਆਂ ਗੱਲਾਂ ਤੇ ਲੋਕਾਂ ਨੂੰ ਕੋਈ ਵਿਸ਼ਵਾਸ ਨਹੀਂ। 10-10 ਸਾਲ, 15-15 ਸਾਲ ਪਾਰਟੀਆਂ ਨੇ, 20-20 ਸਾਲ ਲਗਾਤਾਰ ਜਿਹੜੀਆਂ ਨੇ ਕਾਂਗਰਸ ਅਕਾਲੀਆਂ ਨੇ ਰਾਜ ਕਰਿਆ, ਤੇ ਉਹ ਮੈਨੂੰ ਆਪਣੀ ਕਿਸੇ ਇੱਕ ਪ੍ਰਾਪਤੀ ਨਾਲ ਵੀ ਜੋੜ ਕੇ ਦੇਖ ਲੈਣ ਵੀ ਆਪਣੇ ਹਲਕੇ 'ਚ। ਮੈਨੂੰ ਵਿਸ਼ਵਾਸ ਆ ਵੀ ਮੈਂ ਗਿਣਿਆ ਦੂੰਗਾ, ਮੇਰਾ ਰਿਪੋਰਟ ਕਾਰਡ ਆਊਗਾ। ਤੁਹਾਡੇ ਵਾਂਗ ਕਿਸੇ ਵਾਂਗ ਇਹ ਨਹੀਂ ਹੈਗਾ ਵੀ ਸਾਡੇ ਕਿਸੇ ਕੰਮ ਨੂੰ ਲੋਕ ਨਹੀਂ ਜਾਣਦੇ। ਇਕੱਲੇ ਇਕੱਲੇ ਪਿੰਡ ਦੇ ਰਿਪੋਰਟ ਕਾਰਡ ਆਉਣਗੇ, ਉਹਦੇ ਵਿੱਚ ਤੁਹਾਨੂੰ ਵਿਦ ਫਿਗਰਾਂ, ਵਿਦ ਨਕਸ਼ੇ ਸਾਰੀ ਚੀਜ਼ ਕਲੀਅਰ ਹੋ ਜੂਗੀ। ਤੇ ਮੈਨੂੰ ਲੱਗਦਾ ਵੀ ਲੋਕਾਂ ਦੀ ਸਹੂਲਤ ਵਾਲਾ ਕੋਈ ਐਦਾਂ ਦਾ ਕੰਮ ਨਹੀਂ ਹੈਗਾ ਜਿਹੜਾ ਜਨਤਕ ਹਿੱਤ ਦੇ ਖਾਤਰ ਸਰਕਾਰ ਵੱਲੋਂ ਕਰਨ ਦੇ ਯੋਗ ਹੁੰਦਾ। ਕੋਈ ਐਦਾਂ ਹੁੰਦਾ ਵੀ ਅਗਲਾ ਕਹਿੰਦਾ ਜੀ ਇੱਥੇ ਰੇਲਵੇ ਪਲੇਟਫਾਰਮ ਬਣਾ ਦਿਓ, ਹਵਾਈ ਅੱਡਾ ਬਣਾ ਦਿਓ, ਉਹ ਇੰਨਾ ਝੂਠ ਅਸੀਂ ਤਾਂ ਨਹੀਂ ਬੋਲ ਸਕਦੇ। ਉਹ ਠੀਕ ਆ ਵੀ ਪਹਿਲੀਆਂ ਸਰਕਾਰਾਂ ਵਾਲੇ ਬੋਲਦੇ ਰਹੇ ਨੇ ਵੀ ਅਸੀਂ ਇਹੋ ਜਿਹੀਆਂ ਸੜਕਾਂ ਬਣਾਵਾਂਗੇ ਜਿਨ੍ਹਾਂ ਤੇ ਬੰਬ ਸੁੱਟ ਦੋ ਟੁੱਟਦੀਆਂ ਨਹੀਂ। ਇਹ ਆਮ ਆਦਮੀ ਪਾਰਟੀ ਆ, ਪ੍ਰੈਕਟੀਕਲ ਕੰਮ ਕਰਦੀ ਆ, ਗੱਪ ਨਹੀਂ ਮਾਰਦੀ। ਤੇ ਇਹੋ ਜਿਹੇ ਕੰਮ ਮੈਂ ਤੁਹਾਨੂੰ ਸੈਂਕੜੇ ਗਿਣਾ ਦੇਣਾ ਜਿਹੜੇ 40-40, 50-50 ਸਾਲ ਦੇ ਨੇ। ਮੈਂ ਇੱਥੋਂ ਦੇ ਜਿਹੜੇ ਪਹਿਲਾਂ ਪਾਰਟੀਆਂ ਦੇ ਮੁਖੀ ਰਹੇ ਨੇ ਉਹਨਾਂ ਨੂੰ ਕਹੂੰਗਾ ਵੀ ਜਿਹੜਾ ਬਨਮੌਰੇ ਤੋਂ ਭਸੌੜ ਮਾਈਨਰ ਆ, ਉਹ 70 ਸਾਲਾਂ ਦੀ ਐਕਵਾਇਰ ਕਰੀ ਵੀ ਤੀ ਜ਼ਮੀਨ, ਉੱਥੇ ਜਾ ਕੇ ਇੱਕ ਵਾਰ ਫੋਟੋ ਖਿਚਾ ਆਉਣ ਮੇਰੇ ਭਰਾ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜੂ ਕੀ ਹੋਇਆ। ਉਸ ਤੋਂ ਬਾਅਦ ਤੁਸੀਂ ਆਪਦੇ ਰਜਵਾਹੇ ਵੇਖਿਓ ਤੇ ਸਾਰੇ ਹੋ ਗਏ ਤੇ ਪੱਕੇ ਹੋ ਰਹੇ ਨੇ। ਮੈਂ ਸਮਝਦਾ ਵੀ ਬਹੁਤ ਸਾਰੇ ਵਿਰੋਧੀ ਧਿਰ ਵਾਲੇ ਵੀ ਸਾਨੂੰ ਸ਼ਾਬਾਸ਼ੀ ਦੇ ਰਹੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਤੇ ਕਈਆਂ ਦਾ ਹੁੰਦਾ ਸੁਭਾਅ ਵੀ ਮੈਂ ਕੁਝ ਨਾ ਕੁਝ ਆਲੋਚਨਾ ਕਰਨੀ ਆ, ਉਹਨਾਂ ਲਈ ਵੀ ਮੇਰਾ ਮੋਸਟ welcome, ਕਿਉਂਕਿ ਆਲੋਚਨਾ ਕਰਨ ਲਈ ਇਹ ਹੁੰਦੀ ਆ, ਵਿਰੋਧੀਆਂ ਨੂੰ ਫਰਜ਼ ਬਣਦਾ ਹੈਲਦੀ ਆਲੋਚਨਾ ਕਰਨ। ਬਹੁਤ ਬਹੁਤ ਧੰਨਵਾਦ।